ਦੱਸਿਆ ਇਥੇ ਬਾਈਆਂ ਨੇ ਬੈਠੇ ਨੇ ਦੁਕਾਨ ਦੇ ਉੱਤੇ ਕਹਿੰਦੇ ਜਿਹਦੇ ਕੋਲੇ ਪੰਜ ਕਿੱਲੇ ਪੈਲੀ ਆ ਉਹ ਸਭ ਤੋਂ ਵੱਡਾ ਸਰਦਾਰ ਆ ਤੇ ਮੁਕਸਰ ਜ਼ਿਲ੍ਹੇ ਦੇ ਵਿੱਚ ਪੰਜ-ਪੰਜ ਕਿੱਲਾਂ ਦੇ ਘਾਰੀ ਬਲੀ ਬੈਠੇ ਆ ਤੇ ਦੂਜੀ ਜਿਹੜੀ ਸਭ ਤੋਂ ਵਧੀਆ ਗੱਲ ਲੱਗੀ ਕਿ ਸੋਡੇ ਇਸ ਇਲਾਕੇ 'ਚ ਖਾਸ ਤੌਰ ਤੇ ਜਿੱਥੇ ਮੈਂ ਖੜਾ ਨੰਗਲ ਦੇ ਕੋਲੇ ਇੱਥੇ ਬੰਦੇ ਨਹੀਂ ਵਿਹਲੇ ਮਿਲਦੇ ਹਰ ਬੰਦਾ ਕੋਈ ਨਾ ਕੋਈ ਕੰਮ ਕਰਦਾ ਸੁਰ ਨਜ਼ਰ ਆਉਗਾ ਪਰ ਜਿਹਦੇ ਕੋਲ 4-4 ਪੈਲੀ ਐ ਉਹ ਕਾਕੇ ਅੱਜਕੱਲ ਚਿੱਟੇ ਪਾ ਕੇ ਗੁੜਤੇ ਪਜਾਮੇ ਤੇ ਵੱਡੀਆਂ ਲੈ ਇਹ ਗੱਡੀਆਂ ਖੁੱਲੇ ਖਰਚਾ ਤੇ ਹੋ ਕੇ ਕੰਮ ਛੱਡ ਗਏ ਤਾਂ ਮੈਂ ਤੁਹਾਡੇ ਤੋਂ ਇੱਕ ਸਨੇਹਾ ਸਮੁੱਚੇ ਪੰਜਾਬ ਨੂੰ ਦੇਣਾ ਚਾਹੁੰਦਾ ਕਿ ਕੰਮ ਕੋਈ ਛੋਟਾ ਵੱਡਾ ਨਹੀਂ ਹੁੰਦਾ ਕੰਮ ਦੀ ਕੋਈ ਸ਼ਰਮ ਨਹੀਂ ਹੁੰਦੀ ਸੰਗ ਨਹੀਂ ਹੁੰਦੀ ਕੰਮ ਕੰਮ ਹੀ ਹੁੰਦਾ ਜੇ ਕੰਮ ਕਰਾਂਗੇ ਕਿਰਤ ਕਰਾਂਗੇ ਬਿਮਾਰੀਆਂ ਤੋਂ ਵੀ ਬਚੇ ਰਮਾਂਗੇ ਤੇ ਆਪਦਾ ਘਰਵਾਰ ਦਾ ਗੁਜ਼ਾਰਾ ਬਹੁਤ ਵਧੀਆ ਜਿਵੇਂ ਮੈਨੂੰ ਹੁਣ ਉਹ ਬੈਠੇ ਨੇ ਰਿਟਾਇਰ ਹੋਏ ਨੇ ਕਿੱਥੇ ਚਲੇ ਗਏ ਕੋਰ ਬੈਠੇ ਸੀ ਬਾਈ ਜੀ ਆਉ ਖੜੇ ਆ ਇਹ ਰਿਟਾਇਰ ਹੋਏ ਨੇ ਵੱਖ-ਵੱਖ ਮਹਿਕਮਿਆਂ ਦੇ ਵਿੱਚੋਂ ਇਹ ਕਹਿੰਦੇ ਅਸੀਂ ਇੰਨੀਆਂ ਥੋੜੀਆਂ ਜ਼ਮੀਨਾਂ ਤੇ ਕਿੱਲਾ ਦੋ ਕਿੱਲਾ ਦੋ ਕਿੱਲੇ ਅੱਧਾ ਕਿੱਲਾ ਢਾਈ ਕਿੱਲੇ ਜ਼ਮੀਨ ਦੇ ਉੱਤੇ ਜਾਂ ਅਸੀਂ ਹੱਥੀਂ ਕਿਰਤ ਕਰਕੇ ਖੁਸ਼ ਆ ਤੇ ਜ਼ਿੰਦਗੀ ਬਹੁਤ ਕਮਾਲ ਦੀ ਕੱਢ ਰਹੇ ਆ ਸੋ ਪੰਜਾਬੀ ਉਹ ਸਿੱਖਣ ਦੀ ਲੋੜ ਆ ਜਿਹੜਾ ਕੰਮ ਅਸੀਂ ਬਾਹਰਲੇ ਮੁਲਕਾਂ 'ਚ ਕਰਦੇ ਆਂ ਜਾ ਕੇ 18-18 20-20 ਘੰਟੇ ਆ ਆਪਣੇ ਨੰਗਲ ਰੋਪੜ ਦੇ ਲੋਕ ਨੇ ਪਿੰਡ ਭੱਟੋ ਦੇ ਕਿਉਂ ਜੀ ਦੱਸੋ ਤੁਸੀਂ ਪਿੰਡ ਵਾਲੇ ਮੈਨੂੰ ਤੁਸੀਂ ਦੱਸੋ ਭਾਈ ਆਪ ਦੀ ਜਵਾਨੀ ਦੱਸੋ ਵਾਕਈ ਤੁਸੀਂ ਵਧੀਆ ਜ਼ਿੰਦਗੀ ਜਿਉਂਦੇ ਹੋ ਕੰਮ ਕੋਈ ਬੰਦਾ ਵੇਲਾ ਨਹੀਂ ਮਿਲੂਗਾ ਆਗਲੀ ਨੌਜਵਾਨੀ ਤੁਸੀਂ ਦੱਸੋ ਵੀ ਨੌਜਵਾਨ ਵੇਲਿਓ ਕੰਮ ਕਰਦੇ ਹੋ ਕੰਮ ਲੱਗੇ ਕੋਈ ਬਿੱਲ ਨਹੀਂ ਸਾਰੇ ਕੰਮ ਕਰਦੇ ਸਾਰੇ ਜੀ ਮੱਝਾਂ ਰੱਖੀਆਂ ਮੱਝਾਂ ਰੱਖੀਆਂ ਕੋਈ ਮੱਝਾਂ ਰੱਖੀਆਂ ਕੋਈ ਗਾਇਨਾਂ ਰੱਖੀਆਂ ਨੇ ਕੋਈ ਹਰ ਪਰਿਵਾਰ ਨੇ ਸਬਜ਼ੀ ਲਈ ਵੀ ਆਪਣੇ ਖਾਨ ਜੋਗੀ ਜੇ ਗਵਾਂਡੀ ਨੂੰ ਵੀ ਦੇਣੀ ਹੋਵੇ ਤਾਂ ਘੱਟ ਨਹੀਂ ਆਉ ਹਰ ਬੰਦੇ ਨੇ ਬਹੁਤ ਰਹਿੰਦੀ ਸਾਰੇ ਅੱਛਾ ਕਮਾਲ ਦੀ ਗੱਲ ਸੁਣੋ ਤੁਸੀਂ ਕਿਸੇ ਦਾ ਖੇਲ ਚੱਕ ਇੱਕ ਬੰਦੇ ਦੇ ਆ ਅੱਛਾ ਪੰਜਾਬ ਵਾਲੇ ਆਪਣੇ ਵਾਲੇ ਪਾਸੇ ਬਰਿੰਡੇ ਮਾਨਸਾ ਪਟਿਆਲੇ ਪਾਸੇ ਸੰਗਰੂਰ ਵਾਲੇ ਪਾਸੇ ਆਪਣੇ ਸਬਜ਼ੀ ਹੈ ਨਹੀਂ ਘਰਾਂ ਚ ਸਾਡੀਆਂ ਬੁੜੀਆਂ ਰੇੜੀਆਂ ਨਾਲ ਹੱਥ ਮਾਰੀ ਜਾਂਦੇ ਆਂ ਵੀ ਆਲੇ ਰੇੜੇ 'ਤੇ ਸਬਜ਼ੀ ਦੇ ਕੇ ਜੇ ਗੋਭੀ ਦੇ ਕੇ ਜਾਈਂ ਉਹ ਗੋਭੀ ਪਤਾ ਨਹੀਂ ਕਿਹੜਾ ਕਿੰਨਾ ਕਿ ਜ਼ੂਰੀਆ ਜਾਰੀਆ ਪਾ ਕੇ ਜ਼ਹਿਰ ਪਾ ਕੇ ਸਾਨੂੰ ਖਵਾਈ ਜਾਂਦੇ ਆਂ ਅੱਜ ਤਾਂ ਸਾਨੂੰ ਪਤਾ ਨਹੀਂ ਗੋਭੀ ਉੱਤੇ ਦੇਣੀ ਹੋਣੀ ਵੱਟ ਕੇ ਰੱਖੀ ਹੋਈ ਚੱਕੋ ਚੱਕੀ ਗਾਲੇ ਉਹ ਲਵਾਵੇ ਘੱਟ ਕੇ ਦੇ ਪ੍ਰਧਾਨ ਜੀ ਦੀ ਗੋਭੀ ਹਰ ਘਰ 'ਚ ਸਾਡੇ ਸਾਨੂੰ ਤੁਸੀਂ ਜਿੰਨੂ ਮਰਜ਼ੀ ਚੈੱਕ ਕਰ ਲਿਓ ਲਸਣ ਤਾਂ ਮੁੱਲ ਲੈਂਦਾ ਕੋਈ ਨਹੀਂ ਲਸਣ ਪਿਆਜ਼ ਪਿਆਜ਼ ਆਪਣੇ ਲਸਣ ਗੰਢਾ ਇਧਰੋਂ ਪਿਆਵਾਂ ਨਹੀਂ ਸੋਚਦੇ ਅੱਛਾ ਅਨੂ ਬੋੜੀ ਸਭ ਜੀ ਲਾਦੇ ਆਪਣੇ ਖਾਣ ਦੇਖੋ ਇਹ ਸਭ ਤੋਂ ਖੂਬਸੂਰਤ ਘਰ ਜਿੱਥੇ ਇਹ ਕੰਮ ਕਰਦੇ ਆ ਕਿਰਤ ਕਰਦੇ ਆ ਇਹਨਾਂ ਦੀਆਂ ਸਬਜ਼ੀਆਂ ਦਾਲਾਂ ਲਸਣ ਕੰਢੇ ਹਲਦੀ ਹਲਦੀ ਕੁੱਲ ਚੀਜ਼ ਇਹਨਾਂ ਦੇ ਆਪਣੇ ਘਰਾਂ ਚ ਲਾਈ ਹੋਈ ਨਾ ਦੇ ਹੋਰ ਦੇਖੋ ਜ਼ਮੀਨ ਕਿਸੇ ਕੋਲ ਇਕੱਲਾ ਕਿ ਕੋ ਡੂੜ ਕਲਾ ਕਨਾਲ ਕਨਾਲ ਵੀ ਹੈ ਉਹ ਵੀ ਚਾਰ ਕਿਨਾਰਾ ਵਾਲਾ ਵੀ ਵਧੀਆ ਗੁਜ਼ਾਰਾ ਕਰਦਾ ਸਬਜ਼ੀ ਲੱਗੇ। ਤੁਹਾਨੂੰ ਅਜੀਜ਼ ਹੈ ਹੋਰ ਹੋਰ ਚਾਰ ਕਿਨਾਰਾ ਵਾਲਾ ਵੀ ਵਧੀਆ ਗੁਜ਼ਾਰਾ ਕਰਦਾ ਸਬਜ਼ੀ ਲੱਗੇ। ਪ੍ਰਭਾਨ ਜੀ। ਅੱਛਾ। ਤੁਹਾਨੂੰ ਵੀ ਕਿਸਾਨ ਮੰਡੀ ਚੱਲ ਜੋ ਨੰਗਲ। ਹਾਂ। ਤੁਹਾਨੂੰ ਸਾਡੇ ਇਹ ਦੋ ਪਿੰਡਾਂ ਦੇ 30 ਦੇ ਕਰੀਬ ਬੰਦੇ ਮਿਲਣੇ ਜਿਹੜੇ ਸਬਜ਼ੀ ਦਿੱਲੀ ਲੈ ਕੇ ਜਾਂਦੇ। ਔਰ 1000 ਰੁਪਏ ਦੇ ਘੱਟ ਕੋ ਲੈ ਕੇ ਨਹੀਂ ਆ। ਲੈ ਬੈਠੀ ਬਣਦੀ ਸਾਡੀ ਥੋੜੀ 80। ਔਰ ਦੇਖੋ ਚਾਰ ਚਾਰ ਕਨਾਲਾਂ ਦੋ ਦੋ ਕਨਾਲਾਂ ਜ਼ਮੀਨ ਹੈ ਉਹਦੇ ਚ ਆਪਣੇ ਜੋਗ ਦੀ ਸਬਜ਼ੀ ਲਾਉਂਦੇ ਕਹਿੰਦੇ ਗਮੰਡਿਆਂ ਨੂੰ ਵੀ ਦਿੰਨੇ ਆ। ਲੈ ਲੋ ਜੀ ਤਾਜੀ ਵੱਡੀ ਵੀਡੀਓ ਬਣਾ ਲਿਓ। ਆ ਗੋਭੀ ਹੈ ਇਹਨਾਂ ਦੀ ਆ ਦੇਖੋ। ਦੇਖੋ ਇੱਧਰ ਜਿੱਹ ਮਿੱਟੀ ਸਾਡੇ ਉੱਥੇ ਪਤਾ ਨਹੀਂ ਬੌਰਗੇ ਲੈਂਦੇ ਆ ਠੇਕੇ ਤੇ ਜ਼ਮੀਨ ਕਿ ਕੋਈ ਮੱਡੀ ਵਾਲੀ ਆ। ਕਾਦਾ ਘੱਟ ਤੇ ਯੂਰੀਆ ਪਾਉਂਦੇ ਉਹਦਾ ਭਾਈ ਹੋਰ ਨੂੰ ਕਰਦੇ ਆ। ਉਹ ਅਜ ਮੈਂ ਗੋਭੀ ਦਾ ਫੁੱਲ ਨਹੀਂ ਇਰੇ ਉੱਤੇ ਤੜਕੇ ਵੇਚਣ ਤੋਂ ਪਹਿਲਾਂ ਲਿਆਉਣ ਤੋਂ ਪਹਿਲਾਂ ਉੱਤੇ ਜੂਰੀਆ ਭੁੱਕ ਦਿੰਦੇ ਆ। ਜਾਂ ਜੂਰੀਆ ਘੋਲ ਕੇ ਕਿ ਟੱਬ ਚ ਕਿਸੇ ਪੱਠੜ ਜਾ ਐ ਬੱਚੇ ਦਬੋ ਜਾਂਦੇ ਆ। ਜਿੱਟਾ ਹੋ ਜਾਂਦਾ ਫੁੱਲ। ਤੇ ਸਾੜ ਵਾਲੀਆਂ ਬੁੜੀਆਂ ਕਹਿੰਦੀਆਂ ਦੇਹ ਚ ਟਾਇ ਫੁੱਲ। ਉਹ ਐ ਨਹੀਂ ਬਾਝਰ। ਇਹ ਨੂੰ ਖਾ ਕੇ ਦੇਖੋ ਵਧੀਆ। ਤੁਸੀਂ ਖਾ ਕੇ ਦੇਖੋ ਮਿੱਠੀ ਹੋਊਗੀ ਐ। ਤੋੜੋ। ਦੇਸੀ ਵੈ ਨੇ ਲਾਵੇ ਜਾ। ਦੰਦਲੇ ਵੀ ਮਿੱਠੀ ਹੋਣੀ ਹੋਈ ਥੱਲੇ ਵਾਲੀ ਆ ਜੀਆ ਕੀ ਕਹਿੰਦੇ ਆ। ਇਹ ਦੇਖੋ। ਆ ਲੈ ਬਾਈ ਆ ਗਏ ਜੀ ਬਿਲਕੁਲ ਸਵਾਦ ਹੀ ਵੱਖਰਾ ਕਿ ਬਿਨਾ ਜ਼ਹਿਰ ਤੋਂ ਬਿਨਾ ਜ਼ਹਿਰ ਤੋਂ ਦੇਸੀ ਦੇਸੀ ਬਈ ਜਵਾਦ ਗੋਹਾਰ ਰੂੜੀ ਤਾਂ ਰੂੜੀ ਪਾਉਣਾ ਕੋਈ ਇਹ ਸੁਣੇ ਹਾਂ ਮੇਰਾ ਮੁੱਖ ਜੀ ਪੰਜਾਬੀਆਂ ਦਾ ਜਿਲ੍ਹਾ ਰੋਪੜ ਦੇ ਪਿੰਡ ਭੱਟੋ ਤੋਂ ਅਸੀਂ ਬਹਿਣ ਲੈ ਕੇ ਤੁਰੇ ਆ ਤੇ ਸਾਨੂੰ ਬਹੁਤ ਧਰਾਂ ਦੀਆਂ ਚੀਜ਼ਾਂ ਨਵੀਆਂ ਸਿੱਖਣ ਨੂੰ ਮਿਲੀਆਂ ਕਿ ਜ਼ਿਲ੍ਹੇ ਦੇ ਵਿੱਚੋਂ ਪੰਜਾਬੀਓ ਜੇ ਜ ਬਿਮਾਰੀਆਂ ਤੋਂ ਬਚਣਾ ਜਵਾਗ ਪੈਦਾ ਹੁਣੋਂ ਹਟ ਗਏ ਸਾਡੇ ਆਈਵੀਫ ਸੈਂਟਰਾਂ 'ਚ ਜਾਣ ਲੱਗੇ ਟੀਕੇ ਭਰਉਣ ਲੱਗੇ ਬੁੜੀਆਂ ਦੇ ਇਸ ਕਰਕੇ ਇਹ ਸਾਰੀ ਜ਼ਹਿਰ ਕਰਕੇ ਆ ਸੋ ਇਹ ਸੋਚੋ ਵੀ ਅਸੀਂ ਆ ਆਪਣੇ ਜੋ ਅਗਰੀ ਘਟੋ ਘਟ ਸਬਜ਼ੀਆਂ ਲਾ ਲਗੇ ਆ ਸਾਡੇ ਦਾ ਉੱਥੇ 15 20 ਵੀ ਕਿੱਲਾਂ ਦੇ ਮਾਲਕ 30 ਦੀ ਕਿੱਲਾਂ ਦੇ ਮਾਲਕ 50 50 ਕਿੱਲਾਂ ਦੇ ਮਾਲਕ ਤੇ ਕਿਸੇ ਬੰਦੇ ਦੇ ਕਦੇ ਗੋਭੀ ਦਾ ਫਲ ਨਹੀਂ ਲੱਗਿਆ ਹੁਣ ਇੱਕ ਵੀ ਸਾਰੇ ਮੋੜ ਲਿਆਉਂਦੇ ਆ ਹਾਂਜੀ ਸਤਬਰ ਕੈਕੀਆਂ ਬੰਦਲੇ ਤੇ ਲਾ ਲੈਂਦੇ ਸਾਡਾ ਅੱਛਾ ਜਿਨ੍ਹਾਂ ਦੇ ਜ਼ਮੀਨ ਨਹੀਂ ਸੱਤੇ ਹੀ ਲਾ ਦਿੰਦੇ ਆ ਹਾਂਜੀ ਤੁਹਾਨੂੰ ਪ੍ਰਤੱਖ ਦੱਸ ਦੇਣਾ ਇਹ 10 ਤਿੰਨ ਘਰ ਛੱਡ ਕੇ ਲਾਏ ਹੋਏ ਆ ਅਮਰੂਦ ਚਾਹੀਦੇ ਉਹ ਮਿਲ ਜੂ ਤੁਹਾਨੂੰ ਜਿਹੜੇ ਕੁੱਲ ਚੀਜ਼ ਦੇ ਆਪਣੇ ਹੱਥੀਂ ਤਿਆਰ ਕਰਦੇ ਆ ਫਲਾਂ ਵਾਲੀ ਵੀ ਸਬਜ਼ੀਆਂ ਦਾਲਾਂ ਠੀਕ ਆ ਜੀ ਧੰਨਵਾਦ ਆਉਂਦੇ ਬਹਦ ਰਹੋ ਤੇ ਬਾਕੀ